ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਛਿਆਨਵੇਂ। ਮੂਨਕ ਖਨੌਰੀ ਖੇਤਰ ਵਿੱਚ ਹੜ੍ਹਾਂ ਦੀ ਮਾਰ ਅਤੇ ਸਿਆਸੀ ਕਿੜਾਂ। ਨਿੰਦਕ ਸਾਡੇ ਅੰਦਰ ਮਰ-ਮਰ ਨਿੰਦਿਆ ਚੁਗਲੀ ਕਰਦੇ, ਝੂਠੀਆਂ ਸੱਚੀਆਂ ਲੂਤੀਆਂ ਲਾ ਕੇ ਲੋਕਾਂ ਦੇ ਕੰਨ ਭਰਦੇ। ਸੰਗਰੂਰ ਜ਼ਿਲ੍ਹੇ ਦੇ ਮੂਨਕ ਖਨੌਰੀ ਖੇਤਰ ਜੋ ਘੱਗਰ ਦੀ ਮਾਰ ਵਿੱਚ ਪੈਂਦੇ ਨੇ, ਜੇ ਪੰਜਾਬ ਵਿੱਚ ਕਿਧਰੇ ਵੀ ਹੜ੍ਹ ਆਉਣ ਤਾਂ ਉੱਥੇ ਹੜ੍ਹ ਆਉਣੇ ਸੁਭਾਵਿਕ ਨੇ। ਘੱਗਰ ਪਾਰ ਦੇ ਅਠਾਈ ਪਿੰਡਾਂ ਨੂੰ ਨਾਲੀ ਦੇ ਪਿੰਡ ਕਹਿੰਦੇ ਹਨ। ਇਹ ਉਹ ਇਲਾਕਾ ਹੈ ਜਿੱਥੇ ਮੈਂ ਉੱਨੀ ਸੌ ਅਠੱਤਰ ਵਿੱਚ ਲੈਂਡ ਮਾਰਗੇਜ ਬੈਂਕ ਦੀ ਚੋਣ ਲੜਿਆ ਸੀ। ਮੇਰਾ ਉਸ ਵੇਲੇ ਪੱਕਾ ਮਦਦਗਾਰ ਸਰਦਾਰ ਅਜਮੇਰ ਸਿੰਘ ਰੰਗੀਲਾ ਐਡਵੋਕੇਟ ਸੀ। ਅੱਜ ਕੱਲ੍ਹ ਕੈਨੇਡਾ ਦੇ ਸਰੀ ਸ਼ਹਿਰ ਵਿੱਚ ਇਮੀਗ੍ਰੇਸ਼ਨ ਕੰਸਲਟੈਂਟ ਹੈ, ਜੋ ਦਮਦਾਰ ਸਿਆਣਾ ਤੇ ਨਾਲ ਖੜ੍ਹਨ ਵਾਲਾ ਭਾਊਆਂ ਦਾ ਮੁੰਡਾ ਸੀ। ਉਹਨਾਂ ਦਾ ਪੂਰਾ ਪਰਿਵਾਰ ਮੇਰੇ ਨਾਲ ਸੀ। ਉਹਨਾਂ ਦਾ ਪਿੰਡ ਹੋਤੀਪੁਰ ਹੈ। ਜਦੋਂ ਮੈਂ ਮੇਰੇ ਨਾਨਾ ਜੀ ਨੂੰ ਦੱਸਿਆ ਕਿ ਹੋਤੀਪੁਰ ਦਾ ਵਕੀਲ ਮੇਰਾ ਬਹੁਤ ਮਦਦਗਾਰ ਹੈ, ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਪੁਰਾਣੇ ਬਜ਼ੁਰਗ ਪਖਾਣਾ ਪਾਉਂਦੇ ਹੁੰਦੇ ਸਨ ਕਿ ਦਾਵਣ ਬੀਜਿਆਂ ਹੋਤੀਪੁਰ, ਦਾਣੇ ਆਏ ਖੋਤੀਪੁਰ। ਉਸ ਦਾ ਅਰਥ ਸੀ ਕਿ ਹੋਤੀਪੁਰ ਘੱਗਰ ਦੇ ਮੂੰਹ ਵਿੱਚ ਪੈਂਦਾ ਸੀ। ਜਦੋਂ ਵੀ ਚੜ੍ਹ ਜਾਂਦਾ ਤਾਂ ਹਰ ਸਾਲ ਵਾਂਗੂ ਫੈਲਦਾ ਤੇ ਹੋਤੀਪੁਰ ਨੂੰ ਸਭ ਤੋਂ ਪਹਿਲਾਂ ਮਾਰ ਕਰਦਾ। ਇਸ ਇਲਾਕੇ ਦੀ ਜ਼ਮੀਨ ਵੀ ਹੋਰ ਇਲਾਕਿਆਂ ਨਾਲੋਂ ਅੱਧੇ ਮੁੱਲ ਦੀ ਹੈ, ਕਿਉਂਕਿ ਇਸ ਨੂੰ ਇੱਕ ਫਸਲੀ ਮੰਨਦੇ ਹਨ। ਇਕੱਲੀ ਹਾੜੀ ਹੁੰਦੀ ਜਿਸ ਵਿੱਚ ਕਣਕ, ਛੋਲੇ, ਸਰ੍ਹੋਂ, ਤਾਰਾ ਮੀਰਾ। ਪਰ ਹੁਣ ਲੋਕ ਝੋਨਾ ਵੀ ਅਗੇਤਾ ਪਿਛੇਤਾ ਕਈ ਕਿਸਮਾਂ ਦਾ ਪੌਦ ਲਾ ਕੇ ਰੱਖਦੇ ਹਨ। ਜੇ ਹੜ੍ਹ ਅਗੇਤਾ ਆ ਜੇ ਫਿਰ ਪਛੇਤੀ ਜੀਰੀ ਲਾਉਂਦੇ ਨੇ ਤੇ ਜੇ ਨਾ ਆਵੇ ਫਿਰ ਅਗੇਤੀ ਵੀ ਕੰਮ ਚਲਾ ਦਿੰਦੀ ਹੈ। ਹੁਣ ਬਿਜਲੀ ਦੀਆਂ ਮੋਟਰਾਂ ਸਦਕਾ ਇਸ ਇਲਾਕੇ ਦੀ ਉਹ ਹਾਲਤ ਨਹੀਂ ਰਹੀ ਜੋ ਪਹਿਲਾਂ ਸੀ, ਪਰ ਅਜੇ ਵੀ ਖਤਰੇ ਦੇ ਜ਼ੋਨ ਵਿੱਚ ਹੈ। ਹੜ੍ਹਾਂ ਦੀ ਆਫਤ ਭਾਵੇਂ ਕੁਦਰਤੀ ਹੁੰਦੀ ਹੈ, ਪਰ ਮਨੁੱਖੀ ਵਸੀਲਿਆਂ ਸਦਕਾ ਨੁਕਸਾਨ ਘਟਾਇਆ ਜਾ ਸਕਦਾ ਹੈ। ਘੱਗਰ ਪਿੱਛੋਂ ਚੌੜਾ ਹੋ ਗਿਆ, ਪਰ ਇੱਥੇ ਆ ਕੇ ਜਾਖਲ ਰੇਲਵੇ ਲਾਈਨ ਦਾ ਪੁਲ ਵੱਡੀ ਸਮੱਸਿਆ ਹੈ। ਇਸ ਵਿੱਚ ਦੋ ਸੂਬਿਆਂ ਦੀ ਸਿਆਸਤ ਵੀ ਕੰਮ ਕਰਦੀ ਹੈ। ਉੱਨੀ ਸੌ ਤਰਾਨਵੇਂ ਤੋਂ ਬਾਅਦ ਸੰਨ ਦੋ ਹਜ਼ਾਰ ਦਸ ਵਿੱਚ ਵੀ ਸੰਗਰੂਰ ਜ਼ਿਲ੍ਹੇ ਦੀ ਮੂਨਕ ਤਹਿਸੀਲ ਵਿੱਚ ਵੀ ਹੜ੍ਹ ਆ ਗਿਆ। ਘੱਗਰ ਦੇ ਹੜ੍ਹ ਨਾਲ ਮੈਂ ਪਹਿਲਾਂ ਉੱਨੀ ਸੌ ਅਠਾਸੀ ਤੇ ਉੱਨੀ ਸੌ ਤਰਾਨਵੇਂ ਵਿੱਚ ਪਟਿਆਲੇ ਪੋਸਟਡ ਹੋਣ ਕਰਕੇ ਜੂਝ ਚੁੱਕਿਆ ਸੀ। ਡੀ ਸੀ ਹੁੰਦਿਆਂ ਮੈਂ ਹਰ ਰੋਜ਼ ਸਵੇਰੇ ਛੇ ਵਜੇ ਮੂਨਕ ਹਲਕੇ ਵਿੱਚ ਪਹੁੰਚ ਜਾਂਦਾ। ਮੇਰੀ ਰੋਟੀ ਦਾ ਟਿਫਨ ਜਾਂ ਮੇਰੇ ਨਾਲ ਹੁੰਦਾ ਜਾਂ ਫਿਰ ਭਟਾਲ ਕਲਾਂ ਤੋਂ ਮੇਰਾ ਗੁਰ ਭਾਈ ਸੰਤ ਚਤਰਦਾਸ ਜੀ ਦਾ ਚੇਲਾ ਸਰਦਾਰ ਹਰਸੰਤ ਸਿੰਘ ਭਟਾਲ ਲੈ ਕੇ ਆਉਂਦਾ। ਫਿਰ ਇੱਕ ਦਿਨ ਬਾਅਦ ਅਸੀਂ ਤਹਿਸੀਲ ਵਿੱਚ ਹੀ ਲੰਗਰ ਚਾਲੂ ਕਰ ਦਿੱਤਾ। ਮੈਂ ਉੱਥੇ ਹੀ ਦੁਪਹਿਰ ਦੀ ਰੋਟੀ ਖਾ ਲੈਂਦਾ। ਹੜ੍ਹਾਂ ਤੋਂ ਪਹਿਲਾਂ ਮੈਂ ਸਾਰੇ ਰਾਹਤ ਅਤੇ ਪ੍ਰਬੰਧਾਂ ਦੇ ਪੈਸੇ ਸੰਜਮ ਨਾਲ ਖਰਚ ਕਰਨਾ ਚਾਹੁੰਦਾ ਸੀ। ਮੂਨਕ ਇਲਾਕੇ ਲਈ ਤੇ ਪੂਰੇ ਜ਼ਿਲ੍ਹੇ ਲਈ ਗਿਆਰਾਂ ਕਰੋੜ ਦਾ ਪ੍ਰਬੰਧ ਲਈ ਜਿਹੜੇ ਰਾਹਤ ਲਈ ਮਿਲੇ ਉਹ ਮੇਰੇ ਯਾਦ ਨਹੀਂ। ਗਿਆਰਾਂ ਕਰੋੜ ਤੇ ਬੜੇ ਬੰਦਿਆਂ ਦੀ ਰਾਲ ਲਮਕਦੀ ਸੀ। ਪੁਰਾਣੀ ਚੱਲ ਰਹੀ ਪਲਾਨ ਸਕੀਮ ਤਹਿਤ ਬਣ ਰਹੇ ਮੂਨਕ ਤੋਂ ਟੋਹਾਣਾ ਰੋਡ ਦੇ ਅਧੂਰੇ ਕੰਮ ਦੀ ਲੰਬਤ ਪੇਮੈਂਟ ਹੜ੍ਹਾਂ ਦੇ ਖਰਚੇ ਚੋਂ ਕਰਨ ਲਈ ਮੇਰੇ ਤੇ ਦਬਾਅ ਪਾਇਆ, ਪਰ ਮੈਂ ਨਹੀਂ ਕੀਤੀ।
ਫੇਰ ਕੰਮ ਮੈਂ ਘੱਗਰ ਦੀ ਮਾਰ ਵਿੱਚ ਪੈਂਦੇ ਨਾਲ ਦੇ ਸਰਪੰਚਾਂ ਨੂੰ ਬੁਲਾ ਕੇ ਉਹਨਾਂ ਨੂੰ ਰਕਮ ਬੰਨ੍ਹ ਦੀ ਮਜ਼ਬੂਤੀ ਕਰਨ ਲਈ ਜਾਰੀ ਕਰ ਦਿੱਤੀ। ਪੇਂਡੂ ਵਿਕਾਸ ਮਹਿਕਮੇ ਦੇ ਅਧਿਕਾਰੀ ਨਿਗਰਾਨੀ ਲਈ ਲਾ ਦਿੱਤੇ। ਬਹੁਤ ਥੋੜ੍ਹੇ ਪੈਸਿਆਂ ਵਿੱਚ ਬਹੁਤ ਵਧੀਆ ਕੰਮ ਹੋਇਆ। ਉਹਨਾਂ ਦੇ ਟਰੈਕਟਰ ਲੇਬਰ ਲੈ ਕੇ ਨਾਲੇ ਤਾਂ ਉਹਨਾਂ ਨੂੰ ਕੰਮ ਮਿਲ ਗਿਆ, ਨਾਲੇ ਉਹਨਾਂ ਦੀ ਫਸਲ ਘਰ-ਬਾਰ ਬਚਾਉਣ ਲਈ ਉਹਨਾਂ ਨੇ ਤਨ ਮਨ ਨਾਲ ਘਰ ਦਾ ਕੰਮ ਸਮਝ ਕੇ ਕੀਤਾ। ਨਾਲੇ ਪੁੰਨ ਤੇ ਨਾਲੇ ਫਲੀਆਂ, ਦੋਵੇਂ ਕੰਮ ਹੋ ਗਏ। ਹੜ੍ਹਾਂ ਦੇ ਪਾਣੀ ਦਾ ਤੇ ਕੁਦਰਤੀ ਆਫਤ ਦਾ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇੰਤਜ਼ਾਮ ਕਰ ਲਓ, ਫਿਰ ਵੀ ਸਹੀ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਸਾਰੇ ਕੀਤੇ ਹੋਏ ਪ੍ਰਬੰਧ ਵੀ ਥੋੜ੍ਹੇ ਰਹਿ ਸਕਦੇ ਨੇ। ਤੁਸੀਂ ਜਿੰਨਾ ਮਰਜ਼ੀ ਵਧੀਆ ਕੰਮ ਕਰ ਲਓ, ਕੁਦਰਤੀ ਆਫਤ ਅਤੇ ਹੜ੍ਹਾਂ ਦੇ ਦੌਰਾਨ ਲੋਕ ਤੁਹਾਡੇ ਕੰਮ ਤੇ ਕਦੇ ਵੀ ਖੁਸ਼ ਨਹੀਂ ਹੋ ਸਕਦੇ, ਕਿਉਂਕਿ ਉਹ ਬੇਚੈਨ, ਦੁਖੀ ਅਤੇ ਸੰਕਟ ਵਿੱਚ ਹੁੰਦੇ ਹਨ। ਲੋਕ ਰਾਜ ਵਿੱਚ ਜਨਤਾ ਦਾ ਭਾਵੇਂ ਕਿੰਨਾ ਮਰਜ਼ੀ ਕਸੂਰ ਹੋਵੇ, ਗਲਤ ਹੋਣ, ਫਿਰ ਵੀ ਸਿਆਸੀ ਲੀਡਰ ਉਹਨਾਂ ਦੀ ਗੱਲ ਨੂੰ ਸੁਣਨਗੇ, ਉਹਨਾਂ ਦਾ ਪੱਖ ਪੂਰਦੇ ਨੇ, ਉਹਨਾਂ ਕੋਲੋਂ ਵੋਟਾਂ ਲੈਣੀਆਂ ਹੁੰਦੀਆਂ ਨੇ। ਅਫਸਰ ਨੂੰ ਅਜਿਹੇ ਟੈਸਟਿੰਗ ਸਮੇਂ ਵਿੱਚ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਮਿਸ਼ਨਰੀ ਭਾਵਨਾ ਨਾਲ ਕੰਮ ਕਰਨਾ ਚਾਹੀਦਾ ਹੈ, ਪਰ ਨੇਕੀ ਕਰ ਦਰਿਆ ਮੇਂ ਡਾਲ ਵਾਲੀ ਬਿਰਤੀ ਨਾਲ ਕਰਕੇ ਇਨਸਾਨ ਨੂੰ ਮਾਯੂਸੀ ਨਹੀਂ ਹੁੰਦੀ। ਜਦੋਂ ਮੂਨਕ ਸ਼ਹਿਰ ਨੂੰ ਟੋਹਾਣਾ ਰੋਡ, ਜਾਖਲ ਰੋਡ ਤੇ ਕਚਹਿਰੀ ਆਦਿ ਸਾਰੇ ਖੇਤਰ ਨੂੰ ਪਾਣੀ ਨੇ ਸਰਾਲ ਵਾਂਗ ਆਪਣੀ ਜਕੜ ਵਿੱਚ ਲੈ ਲਿਆ, ਸਾਰੇ ਪਾਸੇ ਪਾਣੀ ਹੀ ਪਾਣੀ ਫਿਰਨ ਲੱਗ ਪਿਆ। ਮਾਨਯੋਗ ਮੰਤਰੀ ਜੀ ਮੂਨਕ ਪਹੁੰਚੇ। ਉਹ ਡਰੇਨੇਜ ਮਹਿਕਮੇ ਦੇ ਅਧਿਕਾਰੀਆਂ ਨਾਲ ਮੇਰੇ ਤੋਂ ਬਿਨਾਂ ਹੀ ਕੁਝ ਇਲਾਕੇ ਦਾ ਦੌਰਾ ਵੀ ਕਿਸ਼ਤੀ ਰਾਹੀਂ ਤੇ ਕਾਰ ਰਾਹੀਂ ਜਿੱਥੇ ਜੋ ਸਾਧਨ ਜਾਂਦਾ ਸੀ ਕਰ ਆਏ ਸਨ। ਉਸ ਖੇਤਰ ਦੇ ਹਲਕਾ ਇੰਚਾਰਜ ਵੀ ਉਹਨਾਂ ਦੇ ਨਾਲ ਸੀ। ਮੂਣਕ ਪਹੁੰਚ ਕੇ ਪ੍ਰੈਸ ਕਾਨਫਰੰਸ ਸੱਦੀ ਹੋਈ ਸੀ। ਮੰਤਰੀ ਜੀ ਪੈਂਦੀ ਸੱਟੇ ਹੀ ਮੇਰੇ ਵੱਲ ਇਉਂ ਟੁੱਟ ਕੇ ਪਏ ਜਿਵੇਂ ਸਾਰੇ ਹੜ੍ਹ ਲਈ ਮੈਂ ਹੀ ਜ਼ਿੰਮੇਵਾਰ ਹੋਵਾਂ ਤੇ ਮੈਂ ਬਹੁਤ ਵੱਡਾ ਗੁਨਾਹ ਕਰਤਾ ਹੋਵੇ। ਉਹ ਬੋਲੇ, ਡੀਸੀ ਸਾਹਿਬ, ਹਾਂਡਾ ਤੇ ਕੁਦਨੀ ਪਿੰਡ ਤੁਹਾਨੂੰ ਪਤਾ ਕਿੱਥੇ ਨੇ? ਉੱਥੇ ਅਜੇ ਤੱਕ ਤੁਹਾਡਾ ਕੋਈ ਅਧਿਕਾਰੀ ਨਹੀਂ ਪਹੁੰਚਿਆ। ਮੈਨੂੰ ਲੱਗਦਾ ਤੁਸੀਂ ਇਹ ਪਿੰਡ ਹਰਿਆਣੇ ਪ੍ਰਾਂਤ ਨੂੰ ਦੇ ਰੱਖੇ ਹਨ, ਜਾਂ ਤੁਹਾਨੂੰ ਪਤਾ ਹੀ ਨਹੀਂ ਕਿ ਇਹ ਪੰਜਾਬ ਵਿੱਚ ਹਨ ਜਾਂ ਹਰਿਆਣੇ ਵਿੱਚ। ਇੰਨਾ ਕੁਝ ਸੁਣਨ ਨੂੰ ਮਿਲਿਆ ਉਹ ਭਰੇ ਇਕੱਠ ਵਿੱਚ ਮੇਰੇ ਕੋਲੋਂ ਬਰਦਾਸ਼ਤ ਕਰਨ ਦੀ ਹੱਦ ਤੋਂ ਬਾਹਰ ਸੀ। ਮੇਰੇ ਨਾਲ ਉਹ ਹਾਲਤ ਸੀ ਕਿ ਬੱਕਰੀ ਜਾਨ ਤੋਂ ਗਈ, ਖਾਣ ਵਾਲੇ ਨੂੰ ਸਵਾਦ ਨਹੀਂ ਆਇਆ। ਮੈਂ ਕਿਹਾ, ਮੰਤਰੀ ਜੀ, ਮੈਂ ਜ਼ਿਲ੍ਹੇ ਦਾ ਇਕੱਲਾ ਡੀਸੀ ਨਹੀਂ, ਮੈਂ ਇਸ ਇਲਾਕੇ ਦੇ ਲੈਂਡ ਮਾਰਗੇਜ ਬੈਂਕ ਦੀ ਚੋਣ ਉੱਨੀ ਸੌ ਅਠੱਤਰ ਵਿੱਚ ਲੜ ਚੁੱਕਾ। ਇਕੱਲੇ ਇਕੱਲੇ ਪਿੰਡ ਵਿੱਚ ਵੀਹ ਤੋਂ ਪੰਜਾਹ ਬੰਦਿਆਂ ਦੇ ਨਾਮ ਤੇ ਘਰ ਵੀ ਜਾਣਦਾ। ਹਾਂਡਾ ਤੇ ਕੁਦਨੀ ਮੈਂ ਕਿਸ਼ਤੀ ਰਾਹੀਂ ਦੋ ਦਿਨ ਪਹਿਲਾਂ ਜਾ ਕੇ ਆਇਆ। ਮੈਨੂੰ ਅਫਸੋਸ ਹੈ ਕਿ ਤੁਸੀਂ ਮੇਰੇ ਬਾਰੇ ਜੋ ਪ੍ਰਭਾਵ ਬਣਾ ਰਹੇ ਹੋ ਉਹ ਪੱਖਪਾਤੀ ਤੇ ਕਿਸੇ ਚੁਗਲੀ ਦੇ ਆਧਾਰ ਤੇ ਬਣਾ ਰਹੇ ਹੋ। ਤੁਹਾਡਾ ਵਤੀਰਾ ਉਹ ਨਹੀਂ ਜੋ ਇੱਕ ਜ਼ਿਲ੍ਹੇ ਦੇ ਡੀਸੀ ਨਾਲ ਹੋਣਾ ਚਾਹੀਦਾ। ਉਹ ਵੀ ਉਸ ਡੀਸੀ ਨਾਲ ਜਿਹੜਾ ਹਰ ਰੋਜ਼ ਛੇ ਵਜੇ ਸਵੇਰੇ ਆ ਕੇ ਰਾਤ ਨੂੰ ਦਸ ਵਜੇ ਤੱਕ ਇਲਾਕੇ ਵਿੱਚ ਰਹਿੰਦਾ, ਜਿਸ ਨੇ ਕਿਸੇ ਤੋਂ ਇੱਕ ਪੈਸੇ ਦੀ ਵੀ ਲੈਣਦਾਰੀ ਨਹੀਂ ਕੀਤੀ। ਮੇਰੇ ਕਿਰਦਾਰ ਤੇ ਕਾਰਗੁਜ਼ਾਰੀ ਦੀ ਲੋਕ ਗਵਾਹੀ ਭਰਦੇ ਨੇ। ਜਦੋਂ ਮੈਂ ਮੰਤਰੀ ਨੂੰ ਜੈਸੇ ਕੋ ਤੈਸਾ ਜਵਾਬ ਦਿੱਤਾ, ਉਹ ਮੂੰਹ ਦੀ ਝੱਗ ਵਾਂਗ ਬੈਠ ਗਿਆ। ਇੱਕੋ ਵਾਰੀ ਸਿਰਫ ਉਸਨੇ ਇੰਨਾ ਕਿਹਾ, ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਾਂਗਾ। ਮੈਂ ਕਿਹਾ, ਜ਼ਰੂਰ ਕਰੋ, ਮੈਂ ਵੀ ਕਰਾਂਗਾ। ਮੇਰਾ ਜਵਾਬ ਵੀ ਉਹ ਨਹੀਂ ਸੀ ਜੋ ਅਜੋਕੇ ਯੁੱਗ ਦੇ ਇੱਕ ਡੀਸੀ ਦਾ ਹੋਣਾ ਸੀ। ਹੁੰਦਾ ਕਿਉਂ ਨਾ? ਮੈਂ ਡੀਸੀ ਨਾਲੋਂ ਕਾਰ ਸੇਵਾ ਵਾਲਾ ਬਾਬਾ ਬਣ ਕੇ ਨਿਰਪੱਖ ਮਿਸ਼ਨਰੀ ਭਾਵਨਾ ਨਾਲ ਕੰਮ ਕਰ ਰਿਹਾ ਸੀ। ਮੰਤਰੀ ਜੀ ਨੇ ਸਾਰੀ ਪ੍ਰੈਸ ਕਾਨਫਰੰਸ ਅਤੇ ਖਾਣੇ ਸਮੇਂ ਮੇਰੇ ਨਾਲ ਅੱਖ ਨਹੀਂ ਮਿਲਾਈ। ਮੈਂ ਸ਼ਾਮ ਨੂੰ ਸੰਗਰੂਰ ਪਹੁੰਚ ਕੇ ਸਾਰੀ ਕਹਾਣੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੂੰ ਦੱਸੀ, ਜੋ ਐਮਪੀ ਸਨ, ਜਿਨ੍ਹਾਂ ਦਾ ਲੜਕਾ ਵਿੱਤ ਮੰਤਰੀ ਸੀ ਤੇ ਉਹ ਮੇਰੇ ਰਿਸ਼ਤੇਦਾਰ ਵੀ ਸਨ। ਸਿੰਚਾਈ ਮੰਤਰੀ ਜੀ ਨੇ ਪੂਰਾ ਜ਼ੋਰ ਲਾ ਕੇ ਮੇਰੀ ਸ਼ਿਕਾਇਤ ਕਰ ਦਿੱਤੀ ਕਿ ਸੰਗਰੂਰ ਦਾ ਡੀਸੀ ਕੰਮ ਨਹੀਂ ਕਰਦਾ, ਸਿਰਫ ਗੱਲਾਂ ਮਾਰਦਾ। ਸਿਆਸੀ ਬੰਦੇ ਕੰਨਾਂ ਦੇ ਕੱਚੇ ਹੁੰਦੇ ਹਨ, ਉਹ ਅਸਲ ਵਿੱਚ ਕੰਨਾਂ ਨਾਲ ਦੇਖਦੇ ਹਨ ਤੇ ਅੱਖਾਂ ਨਾਲ ਸੁਣਦੇ ਹਨ। ਅਗਲੇ ਦਿਨ ਮੈਂ ਮਲੇਰਕੋਟਲੇ ਵੱਲ ਇੱਕ ਡਰੇਨ ਦਾ ਮੌਕਾ ਵੇਖਣ ਜਾ ਰਿਹਾ ਸੀ। ਮੇਰੀ ਗੱਡੀ ਵਿੱਚ ਡਰੇਨ ਮਹਿਕਮੇ ਤੇ ਪੰਚਾਇਤੀ ਰਾਜ ਦੇ ਦੋਵੇਂ ਐਕਸੀਅਨ ਬੈਠੇ ਸੀ। ਮੈਨੂੰ ਇੱਕ ਐਕਸੀਅਨ ਨੇ ਕਿਹਾ, ਸਰ ਅੱਜ ਡਿਪਟੀ ਸੀਐਮ ਸਾਹਿਬ ਦਾ ਜਨਮ ਦਿਨ ਹੈ, ਤੁਸੀਂ ਵਧਾਈ ਦੇ ਦਿੱਤੀ ਕਿ ਨਹੀਂ? ਮੈਂ ਉਸ ਨੂੰ ਕਿਹਾ, ਮੇਰੇ ਕੋਲ ਤਾਂ ਡਿਪਟੀ ਸੀਐਮ ਦਾ ਫੋਨ ਨੰਬਰ ਨਹੀਂ, ਨਾ ਹੀ ਮੈਂ ਕਦੇ ਕੀਤਾ ਹੈ। ਜੇ ਗੱਲ ਕਰਨ ਦੀ ਲੋੜ ਪਵੇ ਤਾਂ ਉਹਨਾਂ ਦੇ ਡਿਪਟੀ ਪ੍ਰਿੰਸੀਪਲ ਸਕੱਤਰ ਰਾਹੀਂ ਜਾਂ ਓ ਐਸ ਡੀ ਰਾਹੀਂ ਕਰ ਲੈਂਦੇ ਆ। ਐਕਸੀਅਨ ਨੇ ਮੈਨੂੰ ਆਪਣੇ ਮੋਬਾਈਲ ਤੋਂ ਝੱਟ ਨੰਬਰ ਕੱਢ ਕੇ ਦੇ ਦਿੱਤਾ। ਮੈਨੂੰ ਹੁਣ ਸਰਸਰੀ ਵਧਾਈ ਦੇਣੀ ਪਊ, ਨਹੀਂ ਤਾਂ ਇਹ ਵੀ ਡਰ ਸੀ ਕਿ ਐਕਸੀਅਨ ਵੀ ਚੁਗਲੀ ਲਾਊ ਕਿ ਮੈਂ ਡੀਸੀ ਸਾਹਿਬ ਨੂੰ ਜਨਾਬ ਦਾ ਨੰਬਰ ਦੇ ਦਿੱਤਾ ਸੀ ਜੀ, ਪਰ ਫਿਰ ਵੀ ਉਹਨਾਂ ਨੇ ਤੁਹਾਨੂੰ ਮੁਬਾਰਕਬਾਦ ਦੇਣੀ ਠੀਕ ਨਹੀਂ ਸਮਝੀ। ਮੈਂ ਫੋਨ ਮਿਲਾਇਆ, ਡਿਪਟੀ ਸੀਐਮ ਨੇ ਫੋਨ ਚੁੱਕ ਲਿਆ। ਮੈਂ ਕਿਹਾ, ਸਤਿ ਸ੍ਰੀ ਅਕਾਲ ਜੀ, ਮੈਂ ਡੀਸੀ ਸੰਗਰੂਰ ਬੋਲਦਾ, ਆਪ ਜੀ ਦੇ ਜਨਮ ਦਿਨ ਦੀਆਂ ਮੁਬਾਰਕਾਂ ਜੀ। ਉਸਨੇ welcome ਜਾਂ ਧੰਨਵਾਦ ਕਹਿਣ ਦੀ ਬਜਾਏ ਮੈਨੂੰ ਘੂਰ ਕੇ ਬੋਲਿਆ, ਕਾਹਦੀਆਂ ਮੁਬਾਰਕਾਂ ਵੀ ਤੂੰ ਕੰਮ ਨਹੀਂ ਕਰਦਾ, ਗੱਲਾਂ ਹੀ ਗੱਲਾਂ ਮਾਰਦਾ। ਸਾਰੇ ਜਥੇਦਾਰ ਤੇ ਸਿੰਚਾਈ ਮੰਤਰੀ ਤੇਰੀ ਸ਼ਿਕਾਇਤ ਕਰਦੇ ਸੀ। ਇੰਨਾ ਬੋਲ ਕੇ ਉਸਨੇ ਫੋਨ ਕੱਟਤਾ। ਮੈਂ ਐਕਸੀਅਨ ਨੂੰ ਦੱਸ ਦਿੱਤਾ ਕਿ ਉਹਨਾਂ ਦੇ ਮੰਤਰੀ ਨੇ ਮੇਰੀ ਸ਼ਿਕਾਇਤ ਡਿਪਟੀ ਸੀਐਮ ਕੋਲ ਲਾਈ, ਕੋਈ ਕੁਝ ਨਹੀਂ ਬੋਲਿਆ। ਅਸੀਂ ਦੌਰਾ ਕਰਕੇ ਵਾਪਸ ਸੰਗਰੂਰ ਆ ਗਏ। ਮੈਂ ਇਹ ਘਟਨਾ ਵੀ ਢੀਂਡਸਾ ਸਾਹਿਬ ਨੂੰ ਦੱਸ ਦਿੱਤੀ ਸ਼ਾਮੀ ਫੋਨ ਕਰਕੇ। ਉਹ ਬੜੇ ਸਿਆਣੇ, ਸੁਲਝੇ ਹੋਏ, ਦੂਰ ਦ੍ਰਿਸ਼ਟੀ ਵਾਲੇ ਇਨਸਾਨ ਨੇ, ਜਿਹੜੇ ਘੱਟ ਬੋਲਦੇ ਨੇ ਪਰ ਆਪਣੀ ਸੀਮਾ ਤੇ ਸਲੀਕੇ ਵਿੱਚ ਰਹਿ ਕੇ ਆਪਣਾ ਕੰਮ ਵੀ ਕਰਦੇ ਨੇ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਮੂਨਕ ਇਲਾਕੇ ਦਾ ਹੜ੍ਹ ਵਾਲੇ ਪਿੰਡਾਂ ਦਾ ਦੌਰਾ ਕਰਨਾ ਚਾਹੁੰਦਾ ਹਾਂ, ਜੇ ਤੈਨੂੰ ਹੋਰ ਕੋਈ ਰੁਝੇਵਾਂ ਜਾਂ ਮੀਟਿੰਗ ਨਹੀਂ ਤਾਂ ਆਪਾਂ ਇਕੱਠੇ ਚੱਲੀਏ। ਮੇਰੇ ਲਈ ਨਾਈ ਉੱਭਾ ਵਾਲਦਾ ਇਹੋ ਗੱਲਾਂ ਭਾਲਦਾ ਵਾਲੀ ਗੱਲ ਸੀ। ਢੀਂਡਸਾ ਸਾਹਿਬ ਮੰਤਰੀ ਦੀ ਗੱਲ ਵੀ ਝੂਠੀ ਨਹੀਂ ਕਰਨਾ ਚਾਹੁੰਦੇ ਸੀ, ਮੈਨੂੰ ਵੀ ਦੋਸ਼ੀ ਨਹੀਂ ਮੰਨਦੇ ਸੀ। ਅਸੀਂ ਅਗਲੇ ਦਿਨ ਸਾਰੇ ਫੀਲਡ ਦੇ ਅਫਸਰਾਂ ਨੂੰ ਮੂਨਕ ਪਹੁੰਚਣ ਦਾ ਸਮਾਂ ਦੇ ਕੇ ਮੂਨਕ ਸਵੇਰੇ ਨੌ ਵਜੇ ਪਹੁੰਚ ਗਏ। ਤਕਰੀਬਨ ਸਤਾਈ ਅਠਾਈ ਪਿੰਡਾਂ ਵਿੱਚ ਗਏ। ਤੁਸੀਂ ਹੈਰਾਨ ਹੋਵੋਗੇ, ਇੱਕ ਪਿੰਡ ਵਿੱਚ ਕਿਸੇ ਬੰਦੇ ਨੇ ਡੀਸੀ ਦੇ ਖਿਲਾਫ ਇੱਕ ਵੀ ਸ਼ਬਦ ਬੋਲਣ ਦੀ ਬਜਾਏ ਸਗੋਂ ਬਹੁਤ ਥਾਵਾਂ ਤੇ ਇਹ ਕਿਹਾ ਕਿ ਢੀਂਡਸਾ ਸਾਹਿਬ, ਅਸੀਂ ਹਰ ਸਾਲ ਹੜ੍ਹ ਦੀ ਮਾਰ ਝੱਲਦੇ ਹਾਂ, ਪਰ ਡੀਸੀ ਸਾਹਿਬ ਵੱਲੋਂ ਐਤਕੀ ਜਿੰਨੇ ਪ੍ਰਬੰਧ ਤੇ ਸਾਡੀ ਮਦਦ ਕੀਤੀ ਗਈ ਹੈ ਕਦੇ ਵੀ ਨਹੀਂ ਹੋਈ। ਹਰ ਪਿੰਡ ਵਿੱਚ ਜੇ ਸੜਕਾਂ ਤੇ ਨਾਲੇ ਟੁੱਟ ਚੁੱਕੇ ਸਨ, ਕਿਸ਼ਤੀਆਂ ਰਾਹੀਂ ਮਿੱਟੀ ਦਾ ਤੇਲ, ਖੰਡ, ਪੱਤੀ, ਰਾਸ਼ਨ, ਮੋਮਬੱਤੀਆਂ, ਓਡੋਮਾਸ, ਕਛੂਆ ਛਾਪ ਤੱਕ ਦਾ ਪ੍ਰਬੰਧ ਕੀਤਾ ਸੀ। ਮੈਂ ਇਹ ਸੋਚ ਕੇ ਕਿ ਜੇ ਮੈਂ ਇੱਥੇ ਰਾਤ ਕੱਟਣੀ ਹੋਵੇ ਤਾਂ ਕੀ ਕੀ ਦਿੱਕਤਾਂ ਆਉਣ, ਉਹ ਦੂਰ ਕੀਤੀ ਗਈ। ਅਸੀਂ ਇੱਕ ਵਜੇ ਫਿਰ ਮੂਨਕ ਰੈਸਟ ਹਾਊਸ ਵਿੱਚ ਆ ਗਏ, ਜਿੱਥੇ ਪ੍ਰੈਸ ਕਾਨਫਰੰਸ ਕੀਤੀ ਜਾਣੀ ਸੀ। ਮੈਨੂੰ ਰਸਤੇ ਵਿੱਚ ਢੀਂਡਸਾ ਸਾਹਿਬ ਪੁੱਛਣ ਲੱਗੇ ਕਿ ਇਹਨਾਂ ਹੜ੍ਹਾਂ ਦਾ ਕੋਈ ਪੱਕਾ ਹੱਲ ਨਹੀਂ ਹੈ?
ਮੈਂ ਉਹਨਾਂ ਨੂੰ ਮੋਰਨੀ ਹਿਲਸ ਤੋਂ ਜਿੱਥੋਂ ਘੱਗਰ ਸ਼ੁਰੂ ਹੁੰਦਾ ਹੈ ਤੇ ਜਿੱਥੇ ਰਾਜਸਥਾਨ ਦੇ ਟਿੱਬਿਆਂ ਵਿੱਚ ਖਤਮ ਹੁੰਦਾ ਤੱਕ ਦੀ ਉਸ ਦੀ ਭੂਗੋਲਿਕ, ਆਰਥਿਕ, ਸਿਆਸੀ, ਖੇਤੀਬਾੜੀ ਤੇ ਸਿੰਚਾਈ ਨਾਲ ਜੁੜੀਆਂ ਸਮੱਸਿਆਵਾਂ, ਸਿਆਸਤ ਅਤੇ ਹੱਲ ਵੀ ਦੱਸ ਦਿੱਤਾ। ਮੈਂ ਪਟਿਆਲੇ ਵੀ ਏਡੀਸੀ ਵਿਕਾਸ ਰਿਹਾ ਸੀ, ਘੱਗਰ ਦੀ ਸਮੱਸਿਆ ਨਾਲ ਜੁੜਿਆ ਹੋਇਆ ਸੀ। ਮੈਂ ਉਹਨਾਂ ਨੂੰ ਦੱਸਿਆ ਕਿ ਇੰਜੀਨੀਅਰਿੰਗ ਦਾ ਇਹ ਰੂਲ ਹੈ ਕਿ ਜੇ ਨਹਿਰ ਪੁੱਟਣੀ ਹੋਵੇ ਤਾਂ ਹੈੱਡ ਤੋਂ ਟੇਲ ਵੱਲ ਪੁੱਟੀ ਜਾਂਦੀ ਹੈ। ਜੇ ਡਰੇਨ ਪੁੱਟਣਾ ਹੋਵੇ ਜਾਂ ਘੱਗਰ ਦੀ ਪਟਾਈ, ਖੁਦਾਈ, ਚੌੜਾਈ ਕਰਨੀ ਹੋਵੇ ਤਾਂ ਟੇਲ ਤੋਂ ਹੈੱਡ ਵੱਲ ਪਟਾਈ ਹੁੰਦੀ ਹੈ, ਕਿਉਂਕਿ ਨਹਿਰ ਦਾ ਪਾਣੀ ਟੇਲ ਤੱਕ ਘਟਦਾ ਜਾਂਦਾ ਹੈ। ਡਰੇਨ ਦਾ ਪਾਣੀ ਹੈੱਡ ਤੋਂ ਟੇਲ ਤੱਕ ਵੱਧਦਾ ਜਾਂਦਾ ਹੈ, ਕਿਉਂਕਿ ਪਾਣੀ ਹਰ ਥਾਂ ਕੈਚਮੈਂਟ ਏਰੀਆ ਤੋਂ ਜੁੜਦਾ ਜਾਂਦਾ ਹੈ। ਇਸ ਦੀ ਅਸਲ ਸਮੱਸਿਆ ਇਹ ਹੈ ਕਿ ਪਹਿਲਾਂ ਕੈਪਟਨ ਕਮਲਜੀਤ ਸਿੰਘ ਕੋਲ ਵਿੱਤ ਮਹਿਕਮਾ ਸੀ। ਉਸਨੇ ਹੈੱਡ ਤੋਂ ਆਪਣੇ ਡੇਰਾਬੱਸੀ ਇਲਾਕੇ ਤੋਂ ਪਟਾਈ ਕਰਵਾ ਦਿੱਤੀ। ਫਿਰ ਅਗਲੀ ਸਰਕਾਰ ਵਿੱਚ ਸਰਦਾਰ ਜਸਜੀਤ ਸਿੰਘ ਰੰਧਾਵਾ ਸਿੰਚਾਈ ਮੰਤਰੀ ਆਏ ਤਾਂ ਉਹਨਾਂ ਨੇ ਘਨੌਰ ਏਰੀਆ ਦੀ ਪਟਾਈ ਤੇ ਚੌੜਾਈ ਕਰਵਾ ਦਿੱਤੀ। ਅਗਲੀ ਵਾਰੀ ਸਰਦਾਰ ਲਾਲ ਸਿੰਘ ਸਿੰਚਾਈ ਮੰਤਰੀ ਬਣ ਗਏ ਤਾਂ ਉਹਨਾਂ ਨੇ ਸਨੌਰ ਇਲਾਕੇ ਦੀ ਪਟਾਈ ਤੇ ਚੌੜਾਈ ਕਰਵਾ ਦਿੱਤੀ। ਅਗਲੀ ਵਾਰੀ ਬੀਬੀ ਰਜਿੰਦਰ ਕੌਰ ਭੱਠਲ ਮੁੱਖ ਮੰਤਰੀ ਬਣ ਗਈ। ਪਹਿਲਾਂ ਡਿਪਟੀ ਉਪ ਮੁੱਖ ਮੰਤਰੀ ਸਨ। ਉਹਨਾਂ ਨੇ ਲਹਿਰੇ ਇਲਾਕੇ ਦੀ ਪਟਾਈ ਚੌੜਾਈ ਤੇ ਪੁਲ ਚੌੜੇ ਕਰਨ ਦੀ ਲੰਮੀ ਚੌੜੀ ਯੋਜਨਾ ਤਿਆਰ ਕਰਵਾਈ। ਐਨੇ ਨੂੰ ਸਰਕਾਰ ਦੀ ਮਿਆਦ ਮੁੱਕੀ, ਹੁਣ ਆਹ ਸਮਾਂ ਚੱਲ ਰਿਹਾ। ਉੱਪਰੋਂ ਪਾਣੀ ਵੱਧਦਾ ਆਉਂਦਾ, ਆਰਾਮ ਨਾਲ ਖੁੱਲ੍ਹੇ ਫਲੋ ਨਾਲ ਆ ਕੇ ਇੱਕ ਤਾਂ ਜਾਖਲ ਰੇਲਵੇ ਲਾਈਨ ਹੇਠ ਦੀ ਘੱਗਰ ਲੰਘਦਾ, ਉਹ ਪੁਲ ਨੀਵੇਂ ਨੇ, ਘੱਟ ਚੌੜੇ ਨੇ, ਪਾਣੀ ਸਾਰਾ ਇਲਾਕੇ ਵਿੱਚ ਫੈਲ ਜਾਂਦਾ, ਫਿਰ ਹੜ੍ਹ ਆਉਣਾ ਸੁਭਾਵਿਕ ਹੈ। ਇਹ ਸਭ ਕੁਝ ਸਰਕਾਰ ਦੇ ਪੈਸੇ ਪਿਛਲੇ ਲੰਮੇ ਸਮੇਂ ਤੋਂ ਬਿਨਾਂ ਯੋਜਨਾ ਸਕੀਮ ਦੇ ਖਰਚ ਕਰਕੇ ਬਰਬਾਦ ਕੀਤੇ ਗਏ ਹਨ। ਹੜ੍ਹ ਦਾ ਇਹ ਕਾਰਨ ਹੈ। ਜਦੋਂ ਅਸੀਂ ਮੂਨਕ ਪ੍ਰੈਸ ਕਾਨਫਰੰਸ ਵਿੱਚ ਬੈਠੇ ਤਾਂ ਢੀਂਡਸਾ ਸਾਹਿਬ ਨੂੰ ਪ੍ਰੈਸ ਨੇ ਪਹਿਲਾ ਸਵਾਲ ਕੀਤਾ ਕਿ ਉਹ ਜ਼ਿਲ੍ਹਾ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਹਨ। ਉਹਨਾਂ ਕਿਹਾ ਕਿ ਮੇਰੇ ਦੌਰੇ ਦੌਰਾਨ ਮੈਂ ਲੋਕ ਇਹ ਕਹਿੰਦੇ ਸੁਣੇ ਨੇ ਕਿ ਡੀਸੀ ਨੇ ਬਹੁਤ ਵਧੀਆ ਕੰਮ ਕੀਤਾ ਹੈ, ਅਜਿਹਾ ਕੰਮ ਪਹਿਲਾਂ ਕਦੇ ਹੋਇਆ ਹੀ ਨਹੀਂ। ਦੂਜਾ ਸਵਾਲ ਇਹ ਸੀ ਕਿ ਲੋਕ ਹਰ ਸਾਲ ਹੜ੍ਹਾਂ ਦੀ ਮਾਰ ਥੱਲੇ ਆਉਂਦੇ ਨੇ ਤੇ ਤੁਸੀਂ ਕੇਂਦਰ ਸਰਕਾਰ ਦੇ ਐਮਪੀ ਹੋ, ਤੁਹਾਡਾ ਲੜਕਾ ਖਜ਼ਾਨਾ ਮੰਤਰੀ ਹੈ, ਤੁਸੀਂ ਪੱਕਾ ਹੱਲ ਕਰਨ ਲਈ ਕੋਈ ਯੋਜਨਾ ਜਾਂ ਸਰਕਾਰ ਨੂੰ ਜ਼ੋਰ ਪਾਓਗੇ? ਉਹਨਾਂ ਨੇ ਸਾਰੀ ਕਹਾਣੀ ਵਰਣਨ ਕਰਕੇ ਇਹ ਵੀ ਕਹਿ ਦਿੱਤਾ ਕਿ ਇਸ ਘੱਗਰ ਨਾਲ ਪਿਛਲੇ ਕਾਫੀ ਚਿਰ ਤੋਂ ਖਿਲਵਾੜ ਹੋਇਆ, ਕਰੋੜਾਂ ਦੇ ਫੰਡਸ ਹਜ਼ਮ ਹੋ ਗਏ, ਗਲਤ ਵਰਤੋਂ ਹੋ ਗਈ, ਅਸੀਂ ਇਸ ਦੀ ਵਿਜੀਲੈਂਸ ਦੀ ਪੜਤਾਲ ਕਰਵਾਵਾਂਗੇ, ਮੈਂ ਮੁੱਖ ਮੰਤਰੀ ਜੀ ਨਾਲ ਗੱਲ ਕਰਾਂਗਾ, ਘੱਗਰ ਦੇ ਪੱਕੇ ਹੱਲ ਲਈ ਵੀ ਸੀਐਮ ਸਾਹਿਬ ਨਾਲ ਬੈਠਕ ਮੀਟਿੰਗ ਕਰਾਂਗਾ। ਅਗਲੇ ਦਿਨ ਸਾਰੇ ਅਖਬਾਰਾਂ ਵਿੱਚ ਇਹ ਖਬਰ ਵੱਡੀ ਸੁਰਖੀ ਨਾਲ ਛਪੀ। ਅਖਬਾਰ ਪੜ੍ਹਨ ਸਾਰ ਡਿਪਟੀ ਸੀਐਮ ਢੀਂਡਸਾ ਸਾਹਿਬ ਦੀ ਕੋਠੀ ਜਾ ਕੇ ਸਪਸ਼ਟ ਕਰ ਆਏ ਕਿ ਜਿਹੜਾ ਗੱਲਾਂ ਮਾਰਦਾ ਉਹ ਤਾਂ ਪਟਿਆਲੇ ਵਾਲੇ ਡੀਸੀ ਬਾਰੇ ਕਿਹਾ ਸੀ, ਆਪਣਾ ਡੀਸੀ ਤਾਂ ਇੱਕ ਨੰਬਰ ਦਾ ਡੀਸੀ ਹੈ ਪੰਜਾਬ ਦਾ। ਦੂਜੀ ਗੱਲ ਕੀਤੀ ਕਿ ਵਿਜੀਲੈਂਸ ਦੀ ਪੜਤਾਲ ਕਰਾਉਣ ਨਾਲ ਤਾਂ ਆਪਣੇ ਅਫਸਰ ਤੇ ਮੰਤਰੀ ਫਸਣਗੇ, ਢੀਂਡਸਾ ਸਾਹਿਬ ਤੁਸੀਂ ਇਸ 'ਤੇ ਜ਼ੋਰ ਨਾ ਦੇਣਾ, ਅੱਗੇ ਤੋਂ ਉਹਨਾਂ ਨੂੰ ਠੀਕ ਚੱਲਣ ਲਈ ਘੂਰ ਦਿਆਂਗੇ। ਮੈਨੂੰ ਜਸਵਿੰਦਰ ਸਿੰਘ ਬੋਪਾਰਾਏ ਢੀਂਡਸਾ ਸਾਹਿਬ ਦੇ ਓਐਸਡੀ ਦਾ ਫੋਨ ਆਇਆ ਕਿ ਤੁਸੀਂ ਫਿਕਰ ਨਾ ਕਰਨਾ, ਉਹ ਗੱਲ ਕਲੀਅਰ ਹੋ ਗਈ। ਮੈਂ ਕਿਹਾ ਕਿਹੜੀ ਗੱਲ? ਕਹਿੰਦਾ ਮੰਤਰੀ ਵਾਲੀ। ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ ਕੀ ਗੱਲ ਸੀ। ਉਸਨੇ ਦੱਸ ਦਿੱਤਾ ਕਿ ਡਿਪਟੀ ਸੀਐਮ ਸਵੇਰੇ ਢੀਂਡਸਾ ਸਾਹਿਬ ਦੀ ਕੋਠੀ ਆਏ ਸੀ। ਮੈਂ ਸਮਝ ਗਿਆ ਕਿ ਪ੍ਰੈਸ ਕਾਨਫਰੰਸ ਨੇ ਵਕਤ ਪਾ ਦਿੱਤਾ। ਢੀਂਡਸਾ ਸਾਹਿਬ ਦਾ ਬਿਆਨ ਬਿਲਕੁਲ ਨਿਰਪੱਖ, ਸੱਚਾ ਤੇ ਤੱਥਾਂ ਤੇ ਆਧਾਰਿਤ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।